ਪ੍ਰਮੁੱਖ A B D M ਭਾਗਾਂ ਤੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮਾਡਿਊਲ ਵਿੱਚ ਤੁਸੀਂ A B D M H F R ਦੇ ਅਗਲੇ ਮੁੱਖ ਭਾਗ ਬਾਰੇ ਸਿੱਖੋਗੇ। ਇਸ ਮਾਡਿਊਲ ਦੇ ਅੰਤ ਤੱਕ ਤੁਸੀਂ ਸਿਹਤ ਸੁਵਿਧਾ ਰਜਿਸਟਰੀ ਨੂੰ ਸਮਝੋਗੇ ਅਤੇ H F R ਲਈ ਰਜਿਸਟ੍ਰੇਸ਼ਨ ਪ੍ਰਕਿਰਿਆ ਸਿੱਖੋਗੇ। H F R registered ਅਤੇ ਤਸਦੀਕ ਕੀਤੀਆਂ ਸਿਹਤ ਸਹੂਲਤਾਂ, ਜਿਵੇਂ ਕਿ ਹਸਪਤਾਲਾਂ, ਕਲੀਨਿਕਾਂ, ਲੈਬਾਂ, ਫਾਰਮੇਸੀਆਂ ਆਦਿ ਦਾ ਇੱਕ ਵਿਆਪਕ ਭੰਡਾਰ ਹੈ, ਜੋ ਪੂਰੇ ਭਾਰਤ ਵਿੱਚ ਵੱਖ-ਵੱਖ ਸਿਹਤ ਸੇਵਾਵਾਂ ਨੂੰ ਡਿਜੀਟਲ ਰੂਪ ਵਿੱਚ ਜੋੜਨ ਤੇ ਪ੍ਰਦਾਨ ਕਰਨ ਵਿੱਚ ਮਦਦ ਕਰਦੇ ਹਨ। ਆਓ H F R ਵਿੱਚ ਰਜਿਸਟਰ ਕਰਨ ਲਈ ਸੁਵਿਧਾ ਇਹ ਬਣਾਉਣ ਲਈ ਅਪਣਾਏ ਜਾਣ ਵਾਲੇ ਕਦਮਾਂ ਨੂੰ ਵੇਖੀਏ। ਸੁਵਿਧਾ ਰਜਿਸਟਰ ਕਰਵਾਉਣ ਲਈ ਫੈਸਿਲਿਟੀ A B D M ਗੋ ਇਨ ਜਾਓ। H P E ਦੀ ਵਰਤੋਂ ਕਰਕੇ ਸੁਵਿਧਾ ਮੈਨੇਜਰ ਵਜੋਂ H F R ਵਿੱਚ ਲੌਗ ਇਨ ਕਰੋ। ਰਜਿਸਟ੍ਰੇਸ਼ਨ ਫਾਰਮ ਭਰੋ। ਸੁਵਿਧਾ ਦੇ ਵੇਰਵੇ ਦਾਖਲ ਕਰੋ ਅਤੇ ਫਾਰਮ ਭਰੋ। ਤਸਦੀਕ ਲਈ ਫਾਰਮ ਦੀ ਸਮੀਖਿਆ ਕਰੋ ਅਤੇ ਜਮ੍ਹਾਂ ਕਰੋ। ਜਮ੍ਹਾਂ ਕਰਨ ਅਤੇ ਇੱਕ ਸੁਵਿਧਾ ਇਹ ਤਿਆਰ ਕੀਤੀ ਜਾਵੇਗੀ। ਸਾਰੀ ਸੁਵਿਧਾ ਜਾਣਕਾਰੀ ਨੂੰ ਜਮ੍ਹਾਂ ਕਰਨ ਅਤੇ ਸਵੈ ਘੋਸ਼ਿਤ ਮੰਨਿਆ ਜਾਂਦਾ ਹੈ। ਸੁਵਿਧਾ ਦੇ ਸਥਾਨ ਦੀ ਤਸਦੀਕ ਸੰਬੰਧਿਤ ਰਾਜ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਸਰਕਾਰੀ ਅਧਿਕਾਰੀਆਂ, ਕੌਂਸਲਾਂ ਜਾਂ ਸੰਸਥਾਵਾਂ ਦੁਆਰਾ ਰਜਿਸਟ੍ਰੇਸ਼ਨ ਲਈ ਕੀਤੀ ਜਾਂਦੀ ਹੈ। H F R ਵਿੱਚ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਤੇਜ਼ੀ ਨਾਲ ਰਜਿਸਟ੍ਰੇਸ਼ਨ ਲਈ ਲੋੜੀਂਦੇ ਦਸਤਾਵੇਜ਼ ਆਪਣੇ ਕੋਲ ਰੱਖੋ। ਆਪਣੀ ਸਿਹਤ ਸੁਵਿਧਾ ਦੀਆਂ ਫੋਟੋਆਂ ਸਾਫ਼ ਕਰੋ। ਫੋਟੋ ਅਤੇ ਬੋਰਡ ਫੋਟੋ ਬਣਾਉਣਾ। ਨਿੱਜੀ ਅਤੇ ਜਨਤਕ ਨਿੱਜੀ ਭਾਈਵਾਲੀ ਸਹੂਲਤਾਂ ਦੇ ਮਾਮਲੇ ਵਿੱਚ ਪਤੇ ਦਾ ਸਬੂਤ। ਪਤੇ ਦੇ ਸਬੂਤ ਵਿੱਚ ਸੀ ਏ ਰਜਿਸਟ੍ਰੇਸ਼ਨ ਸਰਟੀਫਿਕੇਟ, ਬਿਜਲੀ ਬਿੱਲ, ਪਾਣੀ ਦਾ ਬਿੱਲ, ਲੈਂਡਲਾਈਨ ਟੈਲੀਫੋਨ ਬਿੱਲ, ਕਿਰਾਏ ਦਾ ਇਕਰਾਰਨਾਮਾ, ਟਾਈਟਲ ਡੀਡ, ਜਾਇਦਾਦ ਜਾਂ ਜ਼ਮੀਨ ਦਾ ਰਿਕਾਰਡ ਸ਼ਾਮਲ ਹੋ ਸਕਦਾ ਹੈ। ਸਬੰਧਤ ਰਾਜ ਜਾਂ ਕੇਂਦਰ ਸ਼ਾਸਤ ਪ੍ਰਦੇਸ਼ ਅਥਾਰਟੀਆਂ ਦੁਆਰਾ ਸਵੀਕਾਰ ਕੀਤਾ ਗਿਆ ਕੋਈ ਹੋਰ ਸਬੂਤ। ਹੋਰ ਜਾਣਨ ਲਈ ਲਿੰਕ ਤੇ ਜਾਓ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। H F R A B D M ਤੇ ਰਜਿਸਟਰਡ ਅਤੇ ਤਸਦੀਕ ਕੀਤੀਆਂ ਸਿਹਤ ਸਹੂਲਤਾਂ ਦਾ ਭੰਡਾਰ ਹੈ, ਜਿਸ ਵਿੱਚ ਹਸਪਤਾਲ, ਕਲੀਨਿਕ, ਲੈਬ, ਫਾਰਮੇਸੀਆਂ ਆਦਿ ਸ਼ਾਮਲ ਹਨ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਸਾਨੂੰ ਫਾਲੋ ਕਰੋ।